ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 10 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ।
ਉਹਦਾ ਇੱਥੇ ਕੋਲੇ ਰੱਖਣਾ ਸੀ।
ਕੰਟੈਕਟ ਨੰਬਰ ਨੋਟ ਕਰੋ 81467 15312, 81467 15312। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਕਾਲੇ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਬਾਈ ਡਾਕਟਰ,
ਠੀਕ ਹੈ ਬਾਈ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪੂਰਾ ਫੁੱਲ ਰਿਸਪੌਂਸ ਬਾਈ, ਗਾਹਕ ਯਾਦ ਕਰਦੇ ਡਾਕਟਰ ਆਪਾਂ ਨੂੰ।
ਠੀਕ ਹੈ।
ਮਾਲ ਮਗਰੋਂ ਆਉਂਦਾ, ਪਹਿਲਾਂ ਸੇਲ ਹੋ ਜਾਂਦਾ।
ਬਾਕੀ ਗੱਲ ਵੀ ਜੇ ਬਾਕੀ ਗੱਲ ਜਿੰਨੀ ਕੁ ਹੁੰਦੀ ਉਨੀ ਕੁ ਕਰਦੇ ਹਾਂ।
ਉਨੀ ਕੀ ਕਰਦੇ ਆਪਾਂ, ਐਵੇਂ ਮਸਾਲੇ ਨਹੀਂ ਲਾਉਂਦੇ ਡਾਕਟਰ। ਬਾਕੀ ਸਾਫ ਸੁਥਰਾ ਮਾਲ ਹੁੰਦਾ ਆਪਣਾ ਸਾਰਾ।
ਸਹੀ ਗੱਲ ਆ ਬਾਈ।
ਹੁਣ ਆਹ ਬੱਚੇ ਦੇਖ ਲੈ, ਸਾਰੇ ਡਾਇਮੰਡ ਪੀਸ ਹੀ ਆ।
ਬਾਈ 10 ਵਹਿੜਾਂ ਨੇ, ਦਸੇ ਦੰਦੋਂ ਖੀਰੀਆਂ ਨੇ, ਚਾਰ ਥਣ ਹਨਾ, ਗਰੰਟੀ ਵਾਲਾ ਕੰਮ ਆ ਨਾ ਬਾਈ।
ਹਾਂ, ਜਮਾਂ ਖੀਰਿਆਂ ਦੰਦੋਂ, ਚਾਰ ਥਣ, ਕੋਈ ਫੋਟ ਸਾਂਗ ਨਹੀਂ। ਹਾਂ ਹਾਂ, ਗਾਰੰਟੀ ਵਾਲਾ ਬਈ।
ਤੇ ਰਿਕਾਰਡ ਆਪਾਂ ਦੱਸਣਾ ਕੋਈ ਨਹੀਂ, ਬੱਚੇ ਦੱਸਣਗੇ ਹਨਾ।
ਰਿਕਾਰਡ ਤਾਂ ਆਪਣੇ ਆ ਬੱਚੇ ਦੱਸਣਗੇ ਡਾਕਟਰ। ਹਾਂ ਹਾਂ, ਬਾਕੀ ਜੇ ਕੋਈ ਮਾੜਾ ਮੋਟਾ 19 21 ਹੋਈ, ਉਹ ਆਪਾਂ ਦੱਸ ਕੇ ਦੇਵਾਂਗੇ ਵੀਡੀਓ ਦੇ ਵਿੱਚ ਬੈੜ।
ਬਾਕੀ ਠੀਕ ਹੈ ਬਾਈ।
ਹਾਂ, ਬਾਕੀ ਐ ਸਾਰੇ ਜਾਨਵਰ ਜਾਤ ਵਾਲੀ ਆ, ਫੁੱਲ ਬਰੀਡ ਦੇ ਬੱਚੇ ਆ ਜਿੰਨੇ ਵੀ ਆ ਆਪਣੇ।
ਤੇ ਮੁੱਲ ਪਹਿਲਾਂ ਵਾਂਗੂ ਜਾਇਜ਼ ਹੋਣਗੇ?
ਮੁੱਲ ਜਮਾ ਜਾਇਜ਼ ਹੋਣਗੇ ਡਾਕਟਰ ਬੱਚਿਆਂ ਦੇ ਹਿਸਾਬ ਨਾਲ।
ਠੀਕ ਆ ਬਾਈ।
ਹਾਂ,
ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ, ਨਾਮ ਤੇ ਪਹਿਲਾਂ ਐਡਰੈਸ ਬੋਲ।
ਨਾਂ ਕਾਲਾ ਡਾਕਟਰ, ਪਿੰਡ ਛੰਨਾ ਗੁਲਾਬ, Barnala ਜ਼ਿਲ੍ਹਾ, ਤਪਾ ਤਹਿਸੀਲ।
ਹੂੰ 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 ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਇਧਰ ਭਾਈ ਰੂਪਾ ਜੀ।
ਠੀਕ ਆ। ਮੋਬਾਈਲ ਨੰਬਰ ਬੋਲ।
6239557632।
ਠੀਕ ਆ ਬਾਈ। ਪਹਿਲੇ ਨੰਬਰ ਵਾਲਾ ਬੱਚਾ, ਕਿੰਨੀ ਉਮਰ ਆ ਬਾਈ ਇਹਦੀ?
ਇਹ ਬੱਚੇ ਜਿਹੜੇ ਆਹ ਪਹਿਲੇ 6 ਨੰਬਰ ਆ ਡਾਕਟਰ, 6-6 ਮਹੀਨਿਆਂ ਦੇ ਬੱਚੇ ਹੀ ਆ।
ਹਾਂਜੀ, 6-6 ਮਹੀਨਿਆਂ ਦੇ।
ਹਾਂ, ਇੱਕੋ ਫਾਰਮ ਦੇ ਵਿੱਚੋਂ ਹੀ ਲਏ ਵੇ ਆਪਣੇ ਬੱਚੇ।
ਖੋਲੀ ਬਾਈ ਇਹਨੂੰ, ਤੋਰੀ ਬਾਈ। ਪਹਿਲਾਂ ਝੋਲੀ ਦਿਖਾ ਦੇ ਬੰਨੇ ਵੀ ਦੀ, ਝੋਲੀ ਦਿਖਾਉਂਦੇ ਆ ਬਾਈ, ਕੱਲੀ ਕੱਲੀ ਦੀ ਝੋਲੀ ਦਿਖਾਵਾਂਗੇ, ਇਹ ਨਹੀਂ ਹੈਗਾ ਵੀ ਉੱਤੋਂ ਉੱਤੋਂ ਕੈਮਰਾ ਮਾਰ ਕੇ ਪਰੇ ਹੋ ਜਾਵਾਂਗੇ।
ਹਾਂ, ਝੋਲੀ ਦਿਖਾ ਡਾਕਟਰ।
ਲੈ ਕਿਆ ਬਾਤ ਆ, ਗੁਲਾਬੀ ਥਣ, ਮੈਂ ਕਹਿੰਦਾ ਪੂਰੀ ਵਿੱਥੀ ਦੇ ਥਣ, ਬਿਊਟੀ ਦਿਖਾ ਦੇ ਲੈ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ।
ਦੇਖੋ ਗੁਲਾਬੀ ਥਾਣਾ ਡਾਕਟਰ, ਜਮਾ ਕੱਲਾ ਕੱਲਾ ਥਾਣਾ। ਦੇਖੋ ਬੱਚੇ ਲੈ, ਗਾਹਕ ਮੰਗਦੇ ਆ, ਇਹ ਬੱਚਿਆਂ ਦੀ ਡਿਮਾਂਡ ਆ।
ਸਹੀ ਗੱਲ ਆ ਬਈ, ਡਿਮਾਂਡ ਫੁੱਲ ਆ ਇਹਨਾਂ ਦੀ।
ਹਾਂ, ਡਿਮਾਂਡ ਫੁੱਲ ਹੈਗੀ ਹੈ ਬੱਚਿਆਂ ਦੀ ਡਾਕਟਰ,
ਬਾਕੀ ਵੀਰੇ ਮਿਲਦੇ ਵੀ ਬਹੁਤ ਮਿਹਨਤ ਕਰਕੇ ਆ ਇਹ, ਠੀਕ ਹੈ ਕਿ ਨਹੀਂ?
ਬਹੁਤ ਮਿਹਨਤ ਕਰਕੇ।
ਆਮ ਐ ਧਰੇ ਤਾਂ ਪਏ ਨਹੀਂ ਥਾਂ ਥਾਂ ਕਿ ਨਹੀਂ ਬਈ।
ਹਾਂ ਹਾਂ ਹਾਂ,
ਕੁਆਲਿਟੀ ਆ ਬਾਈ ਨੂੰ ਪਤਾ ਹੀ ਆ ਵੀ ਕਿਵੇਂ ਲੱਭ ਕੇ ਲਿਆਉਂਦੇ ਆ ਬਾਈ। ਤੋਰਾ ਦੇਖੋ, ਪ੍ਰਿੰਟ ਬਰੀਟ ਇੱਕ ਨੰਬਰ।
ਪੂਰੇ ਪਲੇ ਵੇ ਬੱਚੇ ਡਾਕਟਰ ਯਾਰ, ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂਗਾ।
ਸਹੀ ਗੱਲ ਆ।
ਬਾਕੀ ਜਾਤ ਜੂਤ ਫੁੱਲ ਆ ਬੱਸਿਆਂ ਦੀ।
ਹਾਂ, ਬਰੀਡ ਫਸਟ ਕਲਾਸ ਆ।
ਹਾਂ, ਪ੍ਰਿੰਟ ਪ੍ਰੁੰਟ ਮੂਹਰੋਂ ਲੰਮੀ ਲੁੰਮੀ ਦੇਖ ਲਓ, ਬਾਕੀ ਜਾਤ ਫੁੱਲ ਆ।
ਆਪ ਬੋਲਦਾ ਯਾਰ ਬੱਚਾ, ਬਿਊਟੀ ਚੈੱਕ ਕਰ, ਬਿਊਟੀ ਇੱਕ ਨੰਬਰ ਆ ਕਰਮ ਵਾਲੀ ਦੀ, ਕਿਆ ਬਾਤ ਆ।
ਆ ਬੋਲਦਾ ਬੱਚਾ ਡਾਕਟਰ। ਬਾਕੀ ਆ ਪਿੱਠ ਪੁੜਾਂ ਕਰਨ ਡਾਕਟਰ ਜਮਾ ਓਕੇ ਹੈਗੀਆਂ ਬੱਸੀਆਂ, ਕੋਈ ਐ ਨਹੀਂ ਲਿੱਸੀਆਂ ਰਾਬੀਆਂ ਜਿਹੀਆਂ, ਜਮਾ ਐ ਪੱਧਰ ਪਈ ਆ ਬੱਸੀ।
ਸਹੀ ਗੱਲ ਆ। ਲੈ ਪਿੱਛੇ ਤੋਂ ਪੂਰੀ ਪੱਧਰ ਪੁੱਧਰ ਆ। ਹਾਂ।
ਹਾਂ, ਆਹ ਪੂਰਾ ਪਲਿਆ ਬੱਚਾ ਦੀ, ਲੱਤਾਂ ਲੁੱਤਾਂ ਜਮਾ ਸਿੱਧੀਆਂ ਗੀਆਂ।
ਤੇ ਮੁੱਲ ਵੀਰੇ ਫਿਰ ਇਹਦਾ ਕੀ ਆ?
ਮੁੱਲ ਜਮਾ ਜਾਇਜ਼ ਹੋਣਗੇ ਡਾਕਟਰ।
ਠੀਕ ਆ, ਹੋਣਗੇ ਫੋਨ ਤੇ।
ਹਾਂ, ਹੋਣਗੇ ਫੋਨ ਤੇ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਕਰਾਂਗੇ, ਮੁੱਲ ਹੋਣਗੇ ਫੋਨ ਤੇ। ਵੱਛੀ ਚੰਗੀ ਆ, ਪਲੀ ਵੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਥਣ ਝੋਲੀ ਚੰਗੀ ਆ।
ਪੂਰੇ ਪਲੇ ਹੋਏ ਬੱਚੇ ਡਾਕਟਰ, ਫੁੱਲ ਮੰਨਾ।
ਕੁਆਲਿਟੀ ਇੱਕ ਨੰਬਰ ਹੋਊਗੀ।
ਬਾਕੀ ਬੱਚੇ ਯਾਰ ਆਪ ਬੋਲਣਗੇ ਬਾਈ, ਜਿੰਨਾ ਬੋਲ ਲਗੇ ਆਪਾਂ ਉਹਨਾਂ ਥੋੜਾ ਗਾ।
ਆਪ ਬੋਲਣਗੇ ਡਾਕਟਰ, ਬੱਚੇ ਆਪ ਬੋਲਣਗੇ ਆਪ।
ਸਹੀ ਗੱਲ ਆ।
ਵੱਡੀ ਗੱਲ ਤਾਂ ਐ ਡਾਕਟਰ, ਜੇ ਹੁਣ ਇਹੋ ਜਿਹੇ ਬੱਚੇ ਤਿਆਰ ਕਰਨੇ ਹੋਣ, 25-25 ਹਜ਼ਾਰ ਦਾ ਦੁੱਧ ਪੀ ਕੇ, ਬਾਕੀ ਫੀਡ ਦਾ ਖਰਚਾ ਅੱਡ ਆ।
ਸਹੀ ਆ। ਸਹੀ ਆ। ਅੱਡ ਹੈਗਾ, ਸਹੀ ਗੱਲ ਆ।
ਹਾਂ, 30-35 ਹਜ਼ਾਰ ਚ ਬੱਚਾ ਤਿਆਰ ਹੁੰਦਾ ਐਡਾ।
ਬੱਚਾ ਤਿਆਰ ਹੁੰਦਾ ਗਾ, ਜਦੋਂ ਤਿਆਰ ਕਰਦੇ ਨਾ ਉਦੋਂ ਪਤਾ ਲੱਗਦਾ, ਕਿਉਂ ਇਹ ਪਲੇ ਪਲਾਏ ਬੱਚੇ ਆ ਬਾਈ ਇਹਨਾਂ ਦੇ।
ਹਾਂ ਹਾਂ, ਉਦੋਂ ਪਤਾ ਲੱਗਦਾ ਡਾਕਟਰ। ਹਾਂ, ਹੁਣ ਇਹ ਪਲੇ ਪਲਾਏ ਹੈਗੇ, ਬਾਕੀ ਜਾਇਜ਼ ਰੇਟ ਹੋਣਗੇ ਬੱਚਿਆਂ ਦੇ ਹਿਸਾਬ ਨਾਲ।
ਠੀਕ ਆ ਬਾਈ।
ਬਾਕੀ ਖੜਨੀ ਖੁੜਨੀ ਜਮਾ ਸਿੱਧੀ ਆ ਬੱਚੇ ਦੀ, ਪੱਧਰ ਆ ਬਾਕੀ।
ਕਿਆ ਬਾਤ ਹੈ, ਲੰਮੀ ਲੰਮੀ ਦੇਖ ਹਨਾ।
ਹਾਂ ਹਾਂ, ਬੱਚੇ ਹੀ ਬਾਹਲੇ ਸੁਨੱਖੇ ਆ ਡਾਕਟਰ ਸਾਰੇ।
ਬਰੀਡ ਇੱਕ ਨੰਬਰ। ਸਹੀ ਆ ਬਾਈ। ਅੱਗੇ ਵੀਰੇ 2 ਨੰਬਰ ਖੋਲ ਲਿਆ, ਇਹਨੂੰ ਵੀ ਤੋਰੀਏ, ਪਹਿਲਾਂ ਝੋਲੀ ਦਿਖਾ ਦਿਓ। ਲੈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਝੋਲੀ ਦਿਖਾਓ ਡਾਕਟਰ ਪਹਿਲਾਂ। ਖੜ।
ਕਿਆ ਬਾਤ ਆ ਬਾਈ, ਤੋਰ ਦੇ ਬਾਈ। ਬਰੀਡ ਇੱਕ ਨੰਬਰ ਆ ਤੇ ਉਮਰ 6 ਮਹੀਨਿਆਂ ਦੀ ਬਾਈ।
6 ਮਹੀਨੇ ਦੀ ਡਾਕਟਰ ਉਮਰ,
6 ਮਹੀਨਿਆਂ ਦੀ ਉਮਰ, ਦੰਦੋਂ ਖੀਰੀ ਗਰੰਟੀ ਹਨਾ ਬਾਈ।
ਦੰਦੋਂ ਖੀਰੀ ਡਾਕਟਰ, ਬੱਚੇ ਸਾਰੇ ਹੀ ਖੀਰੇ ਹੈਗੇ।
ਬਿਊਟੀ ਚੈੱਕ ਆ, ਬੋਦੀ ਪ੍ਰਿੰਟ ਬੜਾ ਚੰਗਾ, ਕੱਦ ਉੱਤੋਂ ਪੱਧਰ ਬਾਈ। ਤੋਰਾ ਦੇਖੋ ਲੈ ਕਰਮ ਵਾਲੀ ਦਾ ਕਮਾਲ ਆ।
ਬਾਹਲੀ ਮਿਹਨਤ ਨਾਲ ਬੱਚੇ ਥਿਆਉਂਦੇ ਡਾਕਟਰ ਇਹ ਜੇ।
ਮੈਂ ਬਾਈ ਦੱਸ ਕੇ ਹਟਿਆ, ਬੱਚੇ ਲੱਭਣ ਤੁਰ ਜਾ, ਬੱਚੇ ਮਿਲਦੇ ਨਹੀਂ, ਠੀਕ ਹੈ ਕਿ ਨਹੀਂ?
ਹਾਂ ਹਾਂ,
ਚੰਗਾ ਬੱਚਾ ਨਹੀਂ ਮਿਲਦਾ ਬਾਈ।
ਚੰਗਾ ਬੱਚਾ ਨਹੀਂ ਡਾਕਟਰ ਮਿਲਦਾ, ਬਹੁਤ ਮਿਹਨਤ ਨਾਲ ਪਾਲਣਾ ਪੈਂਦਾ ਗਾ।
ਸਹੀ ਗੱਲ ਆ ਬਾਈ।
ਬਾਕੀ ਬੱਚੇ ਦੇਖ ਲੈ, ਗੁਣ ਸਾਰੇ ਹੀ ਹੈਗੇ, ਪ੍ਰਿੰਟ ਵੀ, ਜਾਤ ਵੀ, ਬਰੀਡ ਫੁੱਲ ਆ ਬੱਚੇ ਦੀ।
ਸਹੀ ਗੱਲ ਆ। ਹਾਂ, ਲੂਈ ਲਾਈ ਦੇਖ ਕਿੰਨੀ ਚੰਗੀ ਆ ਇਹਦੇ ਤੇ ਹਨਾ।
ਹਾਂ ਹਾਂ, ਬਾਕੀ ਖੜਨੀ ਖੁੜਨੀ, ਛੋਟਾ ਕੰਨ ਜਮਾ ਚਾਰ ਉਂਗਲਾਂ ਦੀ।
ਲੈ ਖੜਨੀ ਖੁੜਨੀ ਬੱਚਾ ਇੱਕ ਨੰਬਰ ਬੱਚਾ ਬਾਈ।
ਬਾਕੀ ਊਂ ਪੱਧਰ ਪੁੱਧਰਾ ਜਮਾ ਦੇ,
ਸਹੀ ਗੱਲ ਆ, ਉੱਤੋਂ ਜਮਾ ਪੱਧਰ ਆ।
ਚੌੜਾ ਚੂੜਾ ਬਹੁਤ ਆ ਪਿੱਛੇ ਤੋਂ। ਚਾਰ ਹੀ ਥਣ ਹੋਣਗੇ, ਕੋਈ ਫੋਟ ਸਾਂਗ ਨਹੀਂ।
ਸਹੀ ਗੱਲ ਆ ਬਾਈ। ਦੰਦੋਂ ਖੀਰੀ, ਚਾਰ ਥਣ ਤੇ ਮਿਲਕ ਰਿਕਾਰਡ ਆ ਜਿਹੜਾ, ਬੱਚੇ ਆਪ ਮੂੰਹੋਂ ਬੋਲਦੇ ਆ, ਬਰੀਡ ਵਾਲੇ ਬੱਚੇ ਆ, ਜਾਤ ਵਾਲੇ ਹੈਗੇ, ਦੁੱਧ ਵਾਕਈ ਚੰਗਾ ਪਾ ਦੇਣਗੇ, ਅੱਗੇ ਸੇਵਾ ਤੇ ਡਿਪੈਂਡ ਆ, ਠੀਕ ਹੈ ਕਿ ਨਹੀਂ?
ਬਾਕੀ ਪ੍ਰਿੰਟ ਦੱਸ ਦੇ ਡਾਕਟਰ ਬੱਚਿਆਂ ਦੇ ਪ੍ਰਿੰਟ। ਸੇਵਾ ਤੇ ਇਹਦਾ ਡਾਕਟਰ, ਜੇ ਕਿਸੇ ਚੰਗੇ ਵੀਰ ਕੋਲੇ ਵਾਗੇ ਬੱਚੇ, ਸੇਵਾ ਕਰ ਲਈ ਬੱਚਿਆਂ ਦਾ ਬਾਣੀ ਕੁਛ ਹੋਰ ਜਾਣਾ ਡਾਕਟਰ।
ਮੈਂ ਕਹਿੰਦਾ ਸਹੀ ਗੱਲ ਹੈ ਬਾਈ। ਮੁੱਲ ਵੀਰੇ ਜਾਇਜ਼ ਹੋ?
ਮੁੱਲ ਜਮਾ ਜਾਇਜ਼ ਹੋਊ ਡਾਕਟਰ,
ਠੀਕ ਆ, ਮੁੱਲ ਬਾਈ ਕਹਿੰਦਾ ਵੱਛੀ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋ। ਕੁਆਲਿਟੀ ਦੇ ਕੁਆਲਿਟੀ ਇੱਕ ਨੰਬਰ ਆ।
ਕੁਆਲਿਟੀ ਦਾ ਡਾਕਟਰ ਜਮਾ ਡਾਇਮੰਡ ਪੀਸ ਹੀ ਹੈ ਸਾਰੇ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਮਾੜੀ ਚੀਜ਼ ਨਹੀਂ ਲੈਂਦੇ, 2 ਰੁਪਏ ਵੱਧ ਲੱਗ ਜਾਣ ਕੋਈ ਚੱਕਰ ਨਹੀਂ, ਚੰਗਾ ਬੱਚਾ ਹੀ ਲਿਆਉਂਦਾ ਬਾਈ।
ਮੰਨ ਕੇ ਚੱਲ ਡਾਕਟਰ ਪੂਰਾ ਫੁੱਲ ਰੇਟ ਭਰ ਕੇ ਆਏ ਬਈ ਆ ਬੱਚਿਆਂ ਦਾ, ਅਗਲਾ ਕਹਿ ਜਾਂਦਾ ਤੁਸੀਂ ਰੇਟ ਮੰਗੀ ਜਾਂਦੇ ਆ, ਬਾਕੀ ਬੱਚੇ ਤੈਨੂੰ ਆਪ ਹੀ ਦੱਸਣਗੇ।
ਆਪ ਹੀ ਦੱਸਣਗੇ। ਅੱਗੇ 3 ਨੰਬਰ ਵਾਲੀ ਦੀ ਝੋਲੀ ਦਿਖਾ ਦਿਓ ਪਹਿਲਾਂ ਇਹਦੀ।
ਹਾਂ, ਝੋਲੀ ਦਿਖਾਓ ਡਾਕਟਰ ਪਹਿਲਾਂ।
ਝੋਲੀ ਕਿਵੇਂ ਆ? ਚਾਰ ਹੀ ਆ ਥਣ।
ਚਾਰ ਹੀ ਥਣ ਹੋਣਗੇ।
ਲੈ ਬਾਈ ਚਾਰ ਹੀ ਥਣ, ਕੱਲਾ ਕੱਲਾ ਥਣ, ਖੋਲ ਦੇ ਬਾਈ, ਤੋਰ ਦੇ। ਵੱਛੀ ਚੰਗੀ ਆ, ਪ੍ਰਿੰਟ ਬਰੀਡ ਆ ਤੇ।
ਬਾਕੀ ਜਿਹੜਾ ਕੁਝ ਹੋਊਗਾ ਬੱਚਿਆਂ ਦੇ ਡਾਕਟਰ, ਕੋਈ ਫੋਟ ਸਾਂਗ ਆ, ਕੋਈ ਦੰਦੋਂ ਮੰਨ, ਉਹ ਆਪਾਂ ਵੀਡੀਓ 'ਚ ਦੱਸਾਂਗੇ।
ਹੂੰ ਹੂੰ ਦੱਸਾਂਗੇ ਉਹ ਸਾਰਾ ਕੁਝ, ਐ ਨਹੀਂ ਬਾਈ ਕਹਿੰਦਾ ਗੱਪ ਜਾ ਮਾਰ ਕੇ ਨਹੀਂ ਦੇਣੀ ਹਨਾ।
ਗੱਪ ਦਾ ਡਾਕਟਰ ਆਪਾਂ ਮਾਰਨੀ ਨਹੀਂ, ਆਪਣਾ ਯਾਰ ਜੋ ਸੱਚ ਤੇ ਕੰਮ ਚੱਲਦਾ।
ਸਹੀ ਗੱਲ ਆ ਬਾਈ, ਖੜਦੇ ਨਹੀਂ ਗੇ ਬੱਚੇ, ਆਪ ਬੋਲਦੇ ਯਾਰ, ਬਰੀਡ ਵਾਲੇ ਬੱਚੇ ਆ ਹਨਾ।
ਬੱਚੇ ਆਪਣੇ ਖੜਦੇ ਹੀ ਨਹੀਂਗੇ, ਬੱਚੇ ਆਪ ਬੋਲਦੇ ਡਾਕਟਰ ਆਪ ਆਪ।
ਲੈ ਆ ਵੱਛੀ ਦਾ ਕੋਈ ਅੰਤ ਆ ਬਾਈ।
ਲੈ ਹੁਣ ਆ ਬੱਚਾ ਦੇਖ, ਜਮਾ ਪੱਧਰ ਪੁੱਧਰ ਜਮਾ ਸਿੱਧਾ ਖੜਾ, ਲੱਤਾਂ ਲੁੱਤਾਂ ਜਮਾ ਸਿੱਧੀਆਂ ਗਾ।
ਪ੍ਰਿੰਟ ਬਰੀਡ ਓਕੇ, ਫੇਸ ਦੀ ਬਿਊਟੀ ਕਮਾਲ, ਲੈ ਜਮਾ ਸਿੱਧੀਆਂ ਸਟੇਟ ਦੇਖੀ, ਖੜਨੀ ਖੁੜਨੀ ਬੱਚੇ ਦੀ ਕਿੰਨੀ ਚੰਗੀ ਆ, ਜਾਤ ਦੇ ਨਾਸਾਂ ਗੁਲਾਬੀ ਹਨਾ।
ਹਾਂ, ਬਾਕੀ ਜਾ ਦੇਖ ਤੂੰ ਬੱਚੇ ਦੀ। ਹਾਂ, ਹੁਣ ਇਹ ਕਹਿਣ ਦੀ ਲੋੜ ਨਹੀਂ ਵੀ ਬਰੀਡ ਹੈਗੀ ਆ ਕਿ ਨਹੀਂ, ਬਰੀਡ ਆਪ ਦੱਸਦੀ ਹੈ ਬੱਚਿਆਂ ਦੀ।
ਸਹੀ ਗੱਲ ਆ ਬਾਈ, ਆਪ ਦੱਸਦੀ ਆ। ਲੈ ਹਰ ਇੱਕ ਬੰਦਾ ਇਹਨੂੰ ਪਰਖ ਸਕਦਾ ਯਾਰ ਹਨਾ, ਕਿਉਂ ਬਰੀਡ ਹੀ ਇੰਨੀ ਆ ਵੀ ਬੰਦਾ ਆਮ ਹੀ ਪਰਖੀ ਜਾਊਗੀ।
ਹਾਂ ਹਾਂ, ਹਰੇਕ ਬੰਦਾ ਪਰਖ ਸਕਦਾ ਡਾਕਟਰ। ਹਾਂ ਹਾਂ ਹਾਂ, ਹਰੇਕ ਬੰਦੇ ਨੂੰ ਪਤਾ ਹੈਗਾ ਵੀ ਇਹ ਬਰੀਡ ਦਾ ਬੱਚਾ ਹੈਗਾ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਦੇ ਜਾਇਜ਼ ਹੀ ਹੋਣਗੇ, ਦੰਦੋਂ ਖੀਰੀ, ਠੀਕ ਹੈ ਕਿ ਨਹੀਂ?
ਮੁੱਲ ਜਮਾ ਜਾਇਜ਼ ਹੋਣਗੇ ਡਾਕਟਰ,
ਤੋਰਾ ਤੇ ਉੱਤੋਂ ਪੱਧਰ, ਥਣ ਝੋਲੀ ਓਕੇ ਆ ਬਾਈ।
ਬਾਕੀ ਜਮਾ ਪੱਧਰ ਹੈਗਾ ਬੱਚਾ ਜਿੰਨਾ ਵੀ ਹੈਗਾ।
ਲੈ।
ਕਿਸੇ ਪਾਸਿਓਂ ਨਹੀਂ ਹੱਥ ਧਰਾਵਾਂ।
ਬਰੀਡ ਇੱਕ ਨੰਬਰ ਆ।
ਬਰੀਡ ਸਾਰੇ ਬੱਚਿਆਂ ਦੀ ਡਾਕਟਰ ਇੱਕ ਨੰਬਰ ਅੱਜ।
ਉਮਰ ਤਾਂ 6 ਮਹੀਨਿਆਂ ਦੀ ਵੀ ਆ ਨਾ।
ਉਮਰ ਬਸ ਸਾਰੇ ਆ ਮੰਨ ਕੇ ਚੱਲੋ 6 ਬੱਚਿਆਂ ਦੀ 6-6 ਮਹੀਨੇ ਹੀ ਆ।
ਠੀਕ ਆ ਬਾਈ। ਅੱਗੇ ਬਾਈ ਆ ਗਿਆ 4 ਨੰਬਰ ਤੇ ਬੱਚਾ, ਝੋਲੀ ਦਿਖਾ ਦੇ ਬਾਈ ਇਹਦੀ ਵੀ। ਕੁਆਲਿਟੀ ਯਾਰ ਮੈਂ ਕਹਿੰਦਾ ਜਿਵੇਂ ਜਿਵੇਂ ਗਾਹਾਂ ਨੂੰ ਜਾਈਦਾ ਇੱਕ ਦੂਜੇ ਵੱਧ ਗਿਆ ਨਾ।
ਮੈਂ ਜਮਾ ਡਾਕਟਰ ਟੌਪ ਦੇ ਬੱਚੇ ਹੀ ਆਉਣਗੇ ਗਾਹਾਂ ਦੀ ਗਾਹਾਂ।
ਸਹੀ ਗੱਲ ਆ। ਲੈ ਚਾਰੇ ਥਣ ਗੁਲਾਬੀ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ, ਪੂਰੀ ਵਿੱਥੀ ਦੇ ਥਣ ਲੱਗਿਆ ਬਾਈ।
ਥਣ ਥੂਣ ਦੇਖੋ ਤੁਸੀਂ, ਦਿਖਾਓ। ਚੜ੍ਹਦੇ ਚੜ੍ਹਦਾ ਬੱਚਾ ਮਿਲੂਗਾ।
ਸਹੀ ਆ।
ਦੇਖੋ ਫੇਸ, ਕੰਨ ਦੇਖ ਜਮਾ ਛੋਟਾ ਕੰਨ ਆ, ਬੋਦੀ ਦੇ
ਬਿਊਟੀ ਦੇਖੋ ਲੈ, ਕਿਆ ਬਾਤ, ਬੋਦੀ ਬਾਦੀ ਪੂਰੀ ਚੰਗੀ ਆ ਨਾ, ਕਿਆ ਬਾਤ। ਕੰਨ ਛੋਟਾ, ਪ੍ਰਿੰਟ ਦੇਖੋ ਉੱਤੋਂ ਪੱਧਰ ਬਾਈ ਹਨਾ। ਬਰੀਡ ਬਾਹਲੀ ਚੰਗੀ ਯਾਰ ਬੱਚਾ ਲੈ।
ਬੱਚੇ ਸਾਰੇ ਹੀ ਸੁਨੱਖੇ ਆ ਡਾਕਟਰ, ਸਾਰੇ ਹੀ।
ਕੁਆਲਿਟੀ ਦੇਖੋ ਆਪ ਮੂੰਹੋਂ ਬੋਲਦਾ।
ਕੋਈ ਬੱਚਾ ਇਹ ਜਿਹਾ ਨਹੀਂ ਜਿਹੜਾ ਨਾ ਉਹ ਹੋਵੇ।
ਤੋਰਾ ਇੱਕ ਨੰਬਰ, ਉੱਤੋਂ ਪੱਧਰ, ਜਾਤ ਬਰੀਡ ਫੁੱਲ। ਲੈ ਕਿਆ ਬਾਤ, ਮੈਂ ਕਹਿੰਦਾ ਸਾਲਾ ਮਾਰਦੀ ਆ ਬਾਈ।
ਦੱਸਦੀ ਆ ਫੀਡ ਖਾਦੀ ਵੀ ਡਾਕਟਰ ਬੱਚਿਆਂ ਦੀ। ਬਾਕੀ ਪ੍ਰਿੰਟ ਦੇਖ ਲੈ, ਸਾਰੇ ਬੱਚਿਆਂ ਦੇ ਇੱਕ ਹੀ ਆ। ਬਾਕੀ ਮੂੰਹ ਮਾਂ ਦੇਖ ਲੈ, ਜਮਾ ਸੁਨੱਖਾ ਫੁੱਲ।
ਮੁੱਲ ਵੀ ਬਾਈ ਦੇ ਬਰੀਡ ਦੇ ਹਿਸਾਬ ਨਾਲ ਜਾਇਜ਼ ਹੋਣਗੇ, ਬੱਚਾ ਬਹੁਤ ਚੰਗਾ ਲੈ।
ਹਾਂ, ਬੋਦੀ ਫੁੱਲ ਆ ਗਈ ਪੂਰੀ ਵਧੀਆ। ਪਲੇ ਵੇ ਬੱਚੇ ਆ ਗਏ, ਪੱਧਰ ਪੁੱਧਰ ਬਹੁਤ ਆ, ਲੱਤਾਂ ਜਮਾ ਸਿੱਧੀਆਂ,
ਸਹੀ ਗੱਲ ਆ ਬਾਈ। ਕੁਆਲਿਟੀ ਇੱਕ ਨੰਬਰ ਆ। ਲੈ ਚਲੋ ਬਾਈ,
ਜਮਾ ਫੁੱਲ ਬਰੀਡ ਦੇ ਬੱਚੇ ਆ ਡਾਕਟਰ।
ਸਹੀ ਗੱਲ ਆ, ਬਰੀਡ ਬਹੁਤ ਹੈ ਯਾਰ ਬੱਚੇ ਤੇ ਹਨਾ।
ਇਹ ਬੱਚਿਆਂ ਤੇ ਮਿਹਨਤ ਬਹੁਤ ਲੱਗ ਜਾਂਦੀ ਡਾਕਟਰ ਪਾਲਣ ਤੇ।
ਮਿਹਨਤ ਬਹੁਤ ਆ ਜਾਂਦੀ ਹੈ, ਸਹੀ ਗੱਲ ਆ ਬਾਈ। ਬਾਕੀ ਥਣ ਝੋਲੀ ਦੀਆਂ ਸਾਫ ਆ, ਦੰਦੋਂ ਖੀਰੀਆਂ ਨੇ।
ਬਾਕੀ ਹੁਣ ਆਇਆ ਨਾ ਗਾਹਕ ਵੀਰ ਡਾਕਟਰ ਹਰੇਕ ਕਹਿ ਜਾਂਦਾ ਸਾਨੂੰ ਇਹੋ ਜਿਹੇ ਬੱਚੇ ਚਾਹੀਦੇ ਆ, ਪਤਾ ਆਪ ਨੂੰ ਲੱਗਦਾ ਉਹ ਬੱਚੇ ਮਿਲਦੇ ਬਹੁਤ ਘੱਟ ਆ।
ਸਹੀ ਗੱਲ ਆ ਬਾਈ।
ਬਾਕੀ ਐ ਗਾਹਕਾਂ ਦੀ ਮੰਗ ਆਪਾਂ ਪੂਰੀ ਕਰਕੇ ਦਿੰਨੇ ਆ। ਅੱਗੇ ਆਹ ਦੇਖ ਲਓ ਬੱਚਾ ਡਾਕਟਰ, ਝੋਲੀ ਦਿਖਾਓ ਜੀ ਡਾਕਟਰ।
5 ਨੰਬਰ ਝੋਲੀ ਦਿਖਾ ਦੇ। ਲੈ ਬਾਈ ਚਾਰ ਥਣ ਪੂਰੀ ਵਿੱਥੀ ਦੇ, ਕਿਆ ਬਾਤ ਆ, ਝੋਲੀ ਬੜੀ ਚੰਗੀ ਹੈ ਨਾ।
ਝੋਲੀ ਡਾਕਟਰ ਜਮਾ ਗੱਭਣਾ ਵਰਗੀ, ਦੇਖੀ ਜਾਤ ਬੱਚੇ ਦੀ ਲੈ।
ਬਰੀਡ ਦੇਖ ਲੈ ਯਾਰ, ਕਿਆ ਬਾਤ ਆ ਯਾਰ, ਮਿਲਦੇ ਆ ਯਾਰ ਬੱਚੇ ਇਹੋ ਜਿਹੇ ਕਿ ਨਹੀਂ।
ਆਹ ਬੋਲਦੇ ਆ ਬੱਚੇ ਅੱਜ,
ਲੈ ਛੋਟਾ ਛੋਟਾ ਕੰਨ, ਫੇਸ, ਬੋਦੀ, ਸਹੀ ਗੱਲ ਆ ਬਾਈ।
ਚਾਰ ਉਂਗਲਾਂ ਦਾ ਕੰਨ ਹੀ ਆ ਜਮਾ।
ਬਰੀਡ ਵਾਲੀ ਆ ਬੱਚੇ ਤੇ।
ਬਾਕੀ ਟੋਆ ਟੂਆ ਦੇਖ ਲਓ ਮੱਥੇ 'ਚ ਪੈਂਦਾ
ਇੱਕ ਦੂਜੇ ਤੋਂ ਵੱਧ ਕੇ ਬੱਚਾ ਆ ਰਿਹਾ ਹੈਗਾ ਬਾਈ, ਫੁੱਲ ਕੁਆਲਿਟੀ ਫੁੱਲ ਬਰੀਡ ਆ। ਲੈ ਲੈ ਐ ਵੀ ਨਹੀਂ ਵੀ ਮੰਨ ਕੇ ਚੱਲ ਹੱਡ ਜੇ ਨਿਕਲੇ ਪਏ।
ਥੋੜਾ ਨਾ, ਬਸ ਆ ਤਲਿਆਰਾਂ ਦੀ ਮੰਨਦੇ ਖੁੱਲਿਆ ਕਰਕੇ।
ਲੈ ਬਾਈ ਤੋਰਾ ਦੇ।
ਤੋਰਾ ਤੂਰਾ ਜਮਾ ਇੱਕ ਨੰਬਰ ਆ ਡਾਕਟਰ ਬੱਚਿਆਂ ਦਾ।
ਕਿਆ ਬਾਤ ਆ,
ਬਾਕੀ ਪੱਧਰ ਪੁੱਧਰ ਦੇਖ ਜਮਾ, ਬਰੀਡ ਫੁੱਲ ਆ ਜਮਾ ਡਾਕਟਰ, 100 ਚੋਂ 100% ਆ।
ਬਰੀਡ ਵਾਲੀ ਆ ਯਾਰ ਬੱਚੇ ਤੇ ਹਨਾ। ਬਿਊਟੀ ਪ੍ਰਿੰਟ। ਰਿਕਾਰਡ ਵੀ ਬਹੁਤ ਚੰਗੇ ਹੋਣਗੇ, ਚਲੋ ਗੱਲ ਵੱਖਰੀ ਆ ਵੀ ਆਪਾਂ ਦੱਸਣਾ ਨਹੀਂ।
ਬਸ ਐ ਮੰਨ ਕੇ ਚੱਲ ਡਾਕਟਰ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਇਹ ਬੱਚਿਆਂ ਦੀ ਤਾਂ।
ਆਪ ਬੋਲਦੇ ਨੇ।
ਆਹ ਬੋਲਦੇ ਆ ਬੱਚੇ ਵੀ ਅਸੀਂ ਰਿਕਾਰਡ ਦੇ ਹੈਗੇ ਆ।
ਮੁੱਲ ਤਾਂ ਜਾਇਜ਼ ਹੀ ਹੋਊਗਾ ਨਾ ਵੀਰੇ।
ਬਾਕੀ ਪ੍ਰਿੰਟ ਪ੍ਰੁੰਟ ਬਹੁਤ ਚੰਗਾ ਗਾ, ਲੱਤਾਂ ਲੁੱਤਾਂ ਜਮਾ ਸਿੱਧੀਆਂ ਆਂਗਾ, ਪੁੜੇ ਪੜੇ ਜਮਾ ਪਲਿਆ ਵਾ ਬੱਚਾ ਹੈਗਾ, ਪੱਧਰ ਆ ਜਮਾ।
ਸਹੀ ਗੱਲ ਆ ਬਾਈ, ਸਹੀ ਆ ਬਾਈ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਬਰੀਡ ਦੇ ਹਿਸਾਬ ਨਾਲ ਮੁੱਲ ਹੋ ਜਾਊਗਾ।
ਜਮਾ ਜਾਇਜ਼ ਹੋਣਗੇ ਡਾਕਟਰ ਮੁੱਲ ਬੱਚਿਆਂ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਮੁੱਲ ਹੋਣਗੇ ਡਾਕਟਰ।
ਹਾਂ ਥਣ ਝੋਲੀ ਦੇਖ ਲੈ, ਇੱਕ ਨੰਬਰ ਆ ਬਾਈ, ਬੱਚਾ ਆਪ ਹੀ ਦੱਸਦਾ ਯਾਰ।
ਬੱਚੇ ਦੱਸਣਗੇ ਡਾਕਟਰ, ਆਪ ਹੀ ਬੋਲਦੇ ਬੱਚੇ,
ਸਹੀ ਗੱਲ ਆ।
ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਬੱਚਿਆਂ ਬਾਰੇ।
ਅੱਗੇ ਬਾਈ ਆ ਗਈ 6 ਨੰਬਰ ਤੇ ਹਨਾ, ਇਹਦੀ ਕਿੰਨੀ ਉਮਰ ਆ?
ਇਹ ਵੀ ਡਾਕਟਰ 6 ਮਹੀਨਿਆਂ ਦਾ ਬੱਚਾ ਹੀ ਆ। ਝੋਲੀ ਦਿਖਾ ਦਿਓ।
6 ਕੁ ਮਹੀਨਿਆਂ ਦਾ। ਝੋਲੀ ਦਿਖਾ ਦਿੰਦੇ ਆ, ਚਾਰ ਹੀ ਥਣ।
ਚਾਰ ਹੀ ਥਣ ਆ ਜਮਾ, ਕਣਕ ਦੇ ਦਾਣੇ ਜਿੰਨਾ ਨਿਸ਼ਾਨ ਹੈ ਇਹਦੇ।
ਲੈ ਕਿਆ ਬਾਤ ਆ।
ਮਾੜਾ ਜਿਹਾ ਉਹ ਦਿਖਾ ਦਿਓ ਕੈਮਰੇ 'ਚ।
ਅੱਛਾ ਹੈਗਾ ਗਾ।
ਜਮੇ ਮਾੜਾ ਜਿਹਾ, ਜਿਵੇਂ ਕਣਕ ਦਾ ਦਾਣਾ ਨਹੀਂ ਹੁੰਦਾ ਉਵੇਂ ਆ, ਉਹਦਾ ਕੋਈ ਚੱਕਰ ਵੀ ਨਹੀਂਗਾ।
ਹਾਂ, ਮਾੜਾ ਜਿਹਾ। ਹੂੰ, ਉਹਦਾ ਕੋਈ ਵਹਿਮ ਨਹੀਂ ਹਨਾ।
ਹਾਂ, ਥਣ ਚਾਰ ਹੀ ਆਗੇ। ਬਾਕੀ ਜਾਤ ਜੂਤ ਫੁੱਲ ਆ ਬੱਚੇ ਦੀ, ਬੋਦੀ ਆ ਦੇ ਲੈ ਮੱਥੇ ਦੇ ਜਮਾ।
ਜਾਤ ਫੁੱਲ ਆ ਲੈ, ਬਰੀਡ ਬੋਦੀ ਦੇਖ, ਇੱਕ ਨੰਬਰ ਆ ਹਨਾ, ਕਿਆ ਬਾਤ ਆ। ਖੜਨੀ ਖੁੜਨੀ ਦੇਖ ਬੱਚੇ ਦੀ।
ਖੜਨੀ ਖੁੜਨੀ ਆ ਡਾਕਟਰ, ਘੋੜੀਆਂ ਵਰਗਾ ਬੱਚਾ ਹੈਗਾ।
ਹੂੰ, ਸਹੀ ਗੱਲ ਆ ਬਾਈ, ਬਰੀਡ ਜਾਤ ਫੁੱਲ ਆ, ਪ੍ਰਿੰਟ ਪ੍ਰੁੰਟ ਬੜਾ ਚੰਗਾ ਕਰਮ ਵਾਲੀ ਦਾ ਲੈ, ਕਿਆ ਬਾਤ ਆ ਬਾਈ।
ਡਾਕਟਰ ਸਾਰੇ ਬੱਚੇ ਕਹਿੰਦੇ ਕਹਾਉਂਦੇ ਸਾਰੇ ਆਪਦੇ ਆਪ ਨੂੰ ਐ ਆਗੇ ਵੱਧ ਕੇ ਸਾਰੇ ਇੱਕ ਦੂਜੇ ਤੋਂ।
ਇੱਕ ਦੂਜੀ ਤੋਂ ਵੱਧ ਕੇ ਆ ਯਾਰ।
ਹਾਂ ਹਾਂ ਹਾਂ, ਹੁਣ ਆਹ ਬੱਚਾ ਦੇਖ ਲੈ ਡਾਕਟਰ, ਜਮਾ ਪੱਧਰ ਆ, ਜਮਾ ਲੱਤਾਂ ਲੁੱਤਾਂ ਜਮਾ ਸਿੱਧੀਆਂ, ਫੇਸ ਦੇਖ ਤੂੰ।
ਇੱਕ ਦੂਜੀ ਤੋਂ ਵੱਧ ਕੇ ਆ, ਜਮਾ ਪੱਧਰ ਆ ਬਾਈ। ਫੇਸ ਦੇਖ ਹਨਾ, ਫੇਸ ਬੜਾ ਪਿਆਰਾ, ਨਾਸਾਂ ਨੂਸਾਂ ਗੁਲਾਬੀ, ਬਰੀਡ ਫੁੱਲ ਆ ਯਾਰ।
ਬਾਕੀ ਖੜਨੀ ਖੁੜਨੀ, ਬਾਕੀ ਇਹ ਜੇ ਪ੍ਰਿੰਟ ਬਹੁਤ ਘੱਟ ਨਿਕਲਦੇ ਡਾਕਟਰ।
ਸਹੀ ਗੱਲ ਆ ਬਾਈ।
ਅਗਲਾ ਕਹਿ ਦਿੰਦਾ ਬਾਈ ਬਰੀਡ ਚਾਹੀਦੀ ਆ, ਬਰੀਡ ਇਹੋ ਜਿਹੀ ਬਰੀਡ ਹੁਣ ਮਿਲਦੀ ਆ, ਪਾਲਣੀ ਪੈਂਦੀ ਆ, ਬਹੁਤ ਮਿਹਨਤ ਕਰਨੀ ਪੈਂਦੀ ਆ ਬਰੀਡਾਂ ਦੀ।
ਸਹੀ ਗੱਲ ਆ ਬਾਈ।
ਚੰਗੀ ਹਾਂ ਹਾਂ, ਬਾਕੀ ਇਹੋ ਜਿਹੇ ਬੱਚੇ ਬਈ ਕੇਰਾਂ ਬੰਦਾ ਵੀਰ ਲੈ ਗਿਆ ਕੋਈ, ਆਪ ਹੀ ਦੱਸਣਗੇ, ਮੁੱਲ ਪਾ ਦੇਣਗੇ ਲਿਜਾ ਕੇ।
ਬਰੀਡ ਤੇ ਪੈਸਾ ਲਾਵਾਂਗੇ ਬਾਈ, ਚੰਗਾ ਹੀ ਰਹੂਗਾ, ਠੀਕ ਹੈ ਕਿ ਨਹੀਂ? ਆਪ ਹੀ ਦੱਸਣਗੇ। ਇਹ ਚੰਗੇ ਆ, ਗਾਹਾਂ ਬੱਚੇ ਚੰਗੇ ਦਿੱਤੇ ਹਨਾ, ਤੇ ਵਧੀਆ ਬਰੀਡ ਅੱਗੇ ਸੁਧਰ ਜੂ।
ਬਸ 5-4-4 ਮਹੀਨੇ ਇਹਨਾਂ ਦੀ ਸੇਵਾ ਕਰ ਲਈ ਬੱਚਿਆਂ ਦੀ ਡਾਕਟਰ, ਇਹਨਾਂ ਨੇ ਟੀਕੇ ਲੈ ਜਾਣੇ ਆ।
ਟੀਕੇ ਲੈ ਜਾਣੇ ਆ, ਸਹੀ ਗੱਲ ਆ। ਮੁੱਲ ਬਾਈ ਦੇ ਜਾਇਜ਼ ਹੋਣਗੇ ਬਾਈ, ਮੁੱਲ ਫੋਨ ਤੇ ਹੋਣਗੇ। ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ ਕਿ ਨਹੀਂ ਬਾਈ? ਹੂੰ ਹੂੰ
ਇੱਕ ਗੱਲ ਹੋਰ ਆ ਡਾਕਟਰ ਬਾਈ, ਮੰਨ ਕੇ ਚੱਲ ਆ ਆਪਣੇ ਹੋ ਗਏ 6 ਨਾਗ ਹੋ ਗਏ ਪਹਿਲੇ, ਇਹ ਆ ਸੱਤਵਾਂ ਨਾਗ ਆ।
6 ਨਗ ਹੋ ਗਏ, ਹਾਂਜੀ ਹਾਂਜੀ।
ਜੇ ਕੋਈ 7 ਨਾਗ ਇਕੱਠੇ ਲੈਂਦਾ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ, ਜਮਾ ਆਫਰ ਹੀ ਕਰਤਾ,
ਹੂੰ, ਚੱਕ ਬਾਈ, ਜੇ ਸੱਤੇ ਇਕੱਠੇ ਲਾਉਂਗੇ ਬਾਈ ਕਹਿੰਦਾ 100 ਕਿਲੋਮੀਟਰ ਦਾ ਜਿਹੜਾ ਕਿਰਾਇਆ ਫ੍ਰੀ ਹੈ, ਜਮਾ ਆਫਰ ਆ ਬਾਈ।
ਜਮਾ ਆਫਰ ਆ ਡਾਕਟਰ।
ਕਿਆ ਬਾਤ ਆ ਕਰ।
ਆ ਬੱਚੇ ਦੀ ਝੋਲੀ ਦਿਖਾਓ ਡਾਕਟਰ,
ਝੋਲੀ ਦਿਖਾ ਦਿੰਦੇ, ਚਾਰ ਥਣ ਹਨਾ।
ਚਾਰ ਹੀ ਥਣ ਆਗੇ।
ਲੈ ਬਾਈ, ਕਿਆ ਬਾਤ ਆ, ਕਿਆ ਬਾਤ ਆ। ਇੱਧਰ ਇੰਚ ਇੰਚ ਦਾ ਥਣ ਹੀ ਲੱਗਿਆ ਵਾ।
ਬਾਕੀ ਹਾਂ, ਬਾਕੀ ਫੇਸ ਦਿਖਾ ਦਿਓ ਡਾਕਟਰ, ਬਿਊਟੀ ਦੇਖੋ ਡਾਕਟਰ ਬੱਚੇ ਦੀ।
ਫੇਸ ਦੇਖ, ਬਿਊਟੀ ਦੇਖ ਹਨਾ, ਬੱਚਾ ਮੂੰਹੋਂ ਬੋਲਦਾ ਯਾਰ, ਨਾਸਾਂ ਨੂਸਾਂ ਗੁਲਾਬੀ ਆ।
ਹਾਂ ਹਾਂ, ਗੁਲਾਬੀ ਨਾਸਾਂ ਡਾਕਟਰ, ਬਾਕੀ ਪੱਧਰ ਪੁੱਧਰ ਬਹੁਤ ਆ।
ਬਰੀਡ ਚੈੱਕ ਕਰ। ਤੋਰਾ ਇੱਕ ਨੰਬਰ, ਚਾਰ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਰੀਡ ਬਹੁਤ ਆ ਬੱਚੇ ਤੇ ਯਾਰ।
ਬਾਕੀ ਲੱਤਾਂ ਲੁੱਤਾਂ ਜਮਾ ਸਿੱਧੀਆਂ ਡਾਕਟਰ, ਕੋਈ ਐ ਨਹੀਂਗਾ, ਪਲੇ ਵੇ ਬੱਚੇ ਆ ਸਾਰੇ, ਜਮਾ ਪੱਧਰ ਆ ਗਈ ਡਾਕਟਰ।
ਉੱਤੋਂ ਵੀ ਪੱਧਰ ਆ ਯਾਰ ਜਮਾ ਹਨਾ।
ਬਾਕੀ ਸਨੱਖ ਪੁਣਾ ਬਹੁਤ ਆ ਗਿਆ ਬੱਸੀ ਚ।
ਲੈ ਬਿਊਟੀ ਦੇਖ ਬੱਚੇ ਦੀ, ਬਾਕੀ ਮੁੱਲ ਵੀ ਬਾਈ ਦੇ ਜਾਇਜ਼ ਹੋਣਗੇ।
ਹਾਂ, ਬਿਊਟੀਫੁੱਲ ਆ ਗਈ। ਮੁੱਲ ਜਮਾ ਜਾਇਜ਼ ਹੋਣਗੇ ਡਾਕਟਰ, ਹੋਣਗੇ ਬਰੀਡ ਦੇ ਹਿਸਾਬ ਨਾਲ ਹੀ।
ਸਹੀ ਆ। ਬੱਚਾ ਬਹੁਤ ਚੰਗਾ, ਫੇਸ ਦਿਖਾ ਦੇ ਇਹਦਾ, ਫੇਸ ਬਾਹਲਾ ਚੰਗਾ।
ਫੇਸ ਇੱਕ ਵਾਰੀ ਡਾਕਟਰ ਹੋਰ ਦਿਖਾ ਦਿਓ, ਫੇਸ ਦਾ ਤਾਂ ਕੋਈ ਮੁੱਲ ਹੀ ਨਹੀਂਗਾ,
ਸਹੀ ਗੱਲ ਆ। ਬਿਊਟੀ ਚੈੱਕ ਕਰ ਲਓ, ਲੈ ਇੱਕ ਨੰਬਰ ਬਿਊਟੀ ਆ, ਬੋਦੀ ਬਾਦੀ ਬਹੁਤ ਚੰਗੀ ਆ।
ਜਮਾ ਚਿੱਟਾ ਮੂੰਹ ਆਗਾ।
ਕਿਆ ਬਾਤ ਆ ਬਾਈ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ, ਬਾਹਲੇ ਮੁੱਲ ਨਹੀਂ ਕਰਦੇ।
ਉਹ ਮੁੱਲ ਹੀ ਨਹੀਂ ਕਰਨੇ ਡਾਕਟਰ ਆਪਾਂ, ਐਵੇਂ ਹੀ ਬਸ ਕਰੀ ਜਾ ਕੇ 35-40 ਹਜ਼ਾਰ, ਆਪਾਂ ਜਮਾ ਜਾਇਜ਼ ਮੁੱਲ ਕਰਾਂਗੇ ਬੱਚਿਆਂ ਦੇ।
ਠੀਕ ਆ ਬਾਈ। ਬਰੀਡ ਦੇਖ ਯਾਰ, ਇੱਕ ਦੂਜੀ ਤੋਂ ਵੱਧ ਕੇ ਆ ਨਾ ਕੱਲੀ ਕੱਲੀ।
ਸਾਰੇ ਸਾਰੇ ਬੱਚੇ ਡਾਕਟਰ ਸਿਰਾ ਆ ਗਏ ਆਪਣੇ।
ਸਹੀ ਗੱਲ ਆ ਬਾਈ।
ਇੱਕ ਬੱਸੀ 'ਚ ਆਪਣੇ 'ਚ ਮਾੜੀ ਜੀ 10% ਕਰਾਉਸ ਆ ਗਈ, ਉਹ ਆਪਾਂ ਦੱਸ ਕੇ ਦੇਵਾਂਗੇ।
ਉਹ ਦੱਸ ਦਿਆਂਗੇ ਬਾਈ। ਅੱਗੇ ਬਾਈ ਆ ਗਿਆ 7 ਨੰਬਰ ਇਕੱਠ, 8 ਨੰਬਰ ਆ ਗਿਆ।
8 ਨੰਬਰ ਆ ਗਿਆ ਡਾਕਟਰ।
ਤੇ ਇਹਦੀ ਕਿੰਨੀ ਕੁ ਉਮਰ ਆ?
ਇਹਦੀ ਡਾਕਟਰ ਹੋਊਗੀ 13 ਕੁ ਮਹੀਨਿਆਂ ਦੀ ਉਮਰ ਆ।
13 ਮਹੀਨਿਆਂ ਦੀ। ਠੀਕ ਆ।
ਝੋਲੀ ਦਿਖਾ ਦਿਓ ਬਾਕੀ।
ਝੋਲੀ ਨੇੜ ਤੋਂ ਦਿਖਾ ਦਿੰਦੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਲੈ ਕਿਆ ਬਾਤ ਆ। ਝੋਲੀ ਇੱਕ ਨੰਬਰ ਆ ਨਾ, ਝੋਲੀ ਬਰੀਟ ਫੇਸ ਪ੍ਰਿੰਟ ਬਰੀਕੀ ਚ ਫੁੱਲ।
ਦੰਦੋਂ ਖੀਰੀ ਹੈ ਡਾਕਟਰ, ਉਹ ਵੀ ਆਪਾਂ ਚੈੱਕ ਕਰਾਵਾਂਗੇ।
ਲੈ ਬਾਈ ਦੰਦ ਵੀ ਬਾਈ ਕਹਿੰਦਾ ਪੱਟ ਕੇ ਕੋਈ ਚੱਕਰ ਨਹੀਂ, ਦਿਖਾ ਦਿੰਦੇ ਆ। ਦੰਦੋਂ ਖੀਰੀ ਆ ਲੈ। ਜਮਾ ਖੀਰੀ ਆ, ਓਕੇ ਆ ਬਾਈ।
ਜਮਾਂ ਕੱਚੀ ਖੀਰੀ ਹੈ ਡਾਕਟਰ।
ਲੈ ਚੱਲ, ਦੰਦੋਂ ਜਮਾ ਖੀਰੀ ਆ, ਫੇਸ ਬਰੀਕੀ ਚ ਬਹੁਤ ਆ ਯਾਰ, ਬਰੀਕ ਵਾਲੀ ਆ ਨਾ ਬੱਚੀ।
ਬਾਕੀ ਜਮਾਂ ਡਾਕਟਰ ਕਾਲੇ ਨਾਗ ਵਰਗੀ ਬੱਸੀ ਆ, ਬਰੀਕ ਬਹੁਤ ਆ ਗਈ।
ਕਿਆ ਤੋਰਾ ਦੇਖ ਬਾਈ, ਉੱਤੋਂ ਪੱਧਰ, ਕੱਦ ਬਰੀਟ ਇੱਕ ਨੰਬਰ ਆ। ਚਾਰ ਥਣ ਆ ਕਿ ਨਹੀਂ?
ਚਾਰ ਹੀ ਥਣ ਆ ਡਾਕਟਰ, ਦੰਦੋਂ ਖੀਰੀ ਆ, ਪੂਰੀ ਫੁੱਲ ਬਰੀਡ ਆ ਬੱਸੀ ਦੀ।
ਸਹੀ ਗੱਲ ਆ, ਜਾਤ ਜੂਤ ਬਹੁਤ ਆ ਬੱਚੀ ਤੇ।
ਜਾਤ ਫੁੱਲ ਆ ਡਾਕਟਰ, ਕੰਨ ਜਮਾਂ ਛੋਟੇ ਹੀ ਆ, ਚਾਰ ਉਂਗਲਾਂ ਦਾ ਕੰਨ ਹੀ ਆ।
ਲੈ ਕਿਆ ਬਾਤ ਆ ਬਾਈ, ਕੱਦ ਉੱਤੋਂ ਪੱਧਰ ਹਨਾ।
ਬਾਕੀ ਖੜਨੀ ਖੁੜਨੀ ਜਮਾਂ ਸਿੱਧੀ ਹੈ ਬੱਸੀ ਦੀ।
ਕਿਆ ਬਾਤ ਆ ਬਈ,
ਬਸ ਮੰਨ ਕੇ ਚੱਲੋ ਡਾਕਟਰ ਇੱਕ ਮਹੀਨੇ ਦੇ ਵਿੱਚ ਵਿੱਚ ਇਹਨੇ ਛੀਮਾ ਲੈ ਲੈਣਾ।
ਆਪ ਬੋਲਦੀ ਆ ਨਾ ਬਰੀਡ।
ਆਹ ਬੋਲਦੀ ਡਾਕਟਰ ਬੱਸੀ ਮੂੰਹੋਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ।
ਮੁੱਲ ਜਮਾਂ ਜਾਇਜ਼ ਹੋਣਗੇ ਡਾਕਟਰ, ਜਮਾਂ ਜਾਇਜ਼।
ਉੱਤੋਂ ਪੱਧਰ ਦੇਖ, ਜਮਾ ਸਟੇਟ ਆ ਗਈ।
ਬਾਕੀ ਜਾਤ ਜੂਤ ਫੁੱਲ ਆ ਗਈ ਬੱਸੀ ਦੀ।
ਜਾਤ ਫੁੱਲ ਆ ਗਈ, ਬਰੀਕੀ ਚ ਵਾਲਾ ਬੱਚਾ ਬਾਈ, ਦੁੱਧ ਵਾਲਾ ਪੀਸ ਆ।
ਹਾਂ, ਜਮਾਂ ਬਰੀਕ ਆ, ਜਮਾਂ ਬਰੀਕ ਡਾਕਟਰ।
ਸਹੀ ਗੱਲ ਆ, ਚਮੜੀ ਦੱਸਦੀ ਆ, ਬਰੀਕੀ ਚ ਵਾਲਾ ਬੱਚਾ। ਝੋਲੀ ਬਹੁਤ ਚੰਗੀ ਆ ਨਾ।
ਝੋਲੀ ਦਾ ਡਾਕਟਰ ਗੱਭਣਾਂ ਵਰਗੀ ਇਹਦੀ ਜਮਾਂ।
ਲੈ ਚਾਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹੁਣ ਆਹ ਬੱਸੀ ਹੈ ਡਾਕਟਰ।
9 ਨੰਬਰ ਤੇ ਆ ਗਈ।
ਹਾਂ, ਇਹ ਹਰੇਕ ਬੰਦਾ ਐ ਕਹੂਗਾ ਵੀ ਇਹ ਦੋ ਦੰਦ ਹੋਊ, ਚਾਰ ਦੰਦ ਹੋਊ। ਜਮਾਂ ਪਹਿਲਾਂ ਆਪਾਂ ਦਿਖਾਵਾਂਗੇ ਕੈਮਰੇ 'ਚ, ਖੀਰੀ ਬੱਸੀ ਆ ਜਮਾਂ,
ਲੈ ਬਾਈ ਝੂਠ ਮਾਰਨਾ ਨਹੀਂ, ਜਮਾ ਬਾਈ ਕਹਿੰਦਾ ਸਾਹਮਣੇ ਕਰ ਦੇਣੇ ਪੱਟ ਕੇ ਤਾਂ ਜਮਾ ਖੀਰੀ ਆ ਬਾਈ, ਜਮਾ ਖੀਰੀ ਆ।
ਜਮਾਂ ਖੀਰੀ ਬੱਸੀ ਡਾਕਟਰ।
ਪਲੀ ਵੀ ਆ, ਪਲੀ ਵੀ ਆ।
ਬਾਕੀ ਕੱਦ ਕੁੱਦ ਦੇਖ ਲਓ, ਪੂਰਾ ਫੁੱਲ ਹੈਗਾ,
ਕਈ ਵਾਰੀ ਭਰਾ ਅੰਦਾਜ਼ਾ ਲਾ ਲੈਂਦੇ ਵੀ ਖਾਨੀ ਵੱਡੀ ਹੋ।
ਜਾਤ ਫੁੱਲ ਆ ਬੱਸੀ ਡਾਕਟਰ।
ਹਾਂ, ਜਾਤ ਫੁੱਲ ਆ।
ਹੁਣ ਆਹ ਦੇਖ ਲਾ, ਮੈਂ ਇੱਥੇ ਮੇਰਾ 6 5.75 ਫੁੱਟ ਕੱਦ ਹੈਗਾ, ਘੱਟ ਤੋਂ ਘੱਟ ਇਹ 5 ਫੁੱਟ ਦੇ ਕਰੀਬ ਹੋਊ, 4.5 5 ਦੇ।
ਬੋਦੀ ਦੇਖ ਹਨਾ, ਛੋਟਾ ਛੋਟਾ ਕੰਨ, ਬਰੀਡ ਫੁੱਲ ਆ, ਜਾਤ ਬਹੁਤ ਆ ਯਾਰ ਬੱਚੇ ਤੇ ਹਨਾ।
ਬੋਦੀ ਦੇਖੋ ਡਾਕਟਰ, ਜਾਤ ਫੁੱਲ ਆ ਡਾਕਟਰ ਬੱਸੀ ਦੀ।
ਥਣ ਵੀ ਦਿਖਾ ਦਾਂਗੇ, ਚਾਰ ਥਾਂ।
ਥਣ ਵੀ ਦਿਖਾਵਾਂਗੇ, ਚਾਰ ਹੀ ਥਣ ਆ ਡਾਕਟਰ।
ਪਲੀ ਵੀ ਬਹੁਤ ਆ, ਟੀਕੇ ਤੇ ਜਮਾ ਕਾਬਲ ਆ ਬਾਈ।
ਜਮਾ ਕਾਬਲ ਆ ਡਾਕਟਰ ਟੀਕੇ ਦੇ।
ਜਮਾ ਕਾਬਲ ਆ, ਟੀਕੇ ਤੇ ਐ ਨਹੀਂ ਹੈਗਾ ਵੀ ਜਾ ਕੇ ਸੇਵਾ ਕਰਨੀ ਪਊ ਜਾਂ ਕੋਈ ਹੋਰ ਹਨਾ, ਕੋਈ ਲੱਸੀ ਨਹੀਂ ਲਾਵੀ ਨਹੀਂ ਕਿ ਨਹੀਂ।
ਬੱਸੀ ਦਾ ਕੱਦ ਕਾਠ ਦੇਖ ਡਾਕਟਰ। ਨਾ ਨਾ ਕਿਸੇ ਪਾਸੋਂ ਨਹੀਂ ਹੱਥ ਲਾਉਂਦੀ ਡਾਕਟਰ ਬੱਸੀ,
ਕਿਆ ਬਾਤ ਆ ਬਾਈ। ਲੈ ਪਲੀ ਵੀ ਆ ਬੱਚੀ ਪੂਰੀ ਐ, ਕੱਦ ਵੀ ਫੁੱਲ ਆ, ਕੋਈ ਛੋਟਾ ਕੱਦ ਨਹੀਂ ਗਾ, ਕੱਦ ਵੀ ਫੁੱਲ ਆ।
ਪੂਰੀ ਪਲੀ ਵੀ ਬੱਸੀ ਆ। ਕੱਦ ਦਿਖਾ ਦੇ ਡਾਕਟਰ, ਦੇਖਾ ਦੇ ਕੱਦ। ਜਾ ਦੇਖ ਡਾਕਟਰ, ਜਮਾ ਚਾਰ ਉਂਗਲਾਂ ਦਾ ਕੰਨ ਹੀ ਬੱਸੀ ਦਾ,
ਸਹੀ ਗੱਲ ਆ ਬਾਈ, ਜਾਤ ਬਹੁਤ ਆ ਨਾ ਬੱਚੀ ਤੇ,
ਜਮਾ ਫੁੱਲ ਜਾਤ ਆ, ਫੁੱਲ ਬਰੀਡ ਆ ਡਾਕਟਰ।
ਬਰੀਡ ਬਾਹਲੀ ਆ। ਬਾਕੀ ਥਣ ਝੋਲੀ ਚੈੱਕ ਕਰਵਾ ਦਿੰਦੇ ਆ, ਚਾਰ ਹੀ ਥਣ ਹੋਣਗੇ ਹਨਾ, ਪੱਧਰ ਫੁੱਲ ਆ ਬਾਈ, ਬਰੀਡ ਬਾਹਲੀ ਚੰਗੀ।
ਹਾਂ, ਬਾਕੀ ਥਣ ਦਿਖਾ ਦਿਓ, ਬਾਕੀ ਪੱਧਰ ਪੁੱਧਰਾ ਜਮਾ,
ਲੈ ਚਾਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਖੜਨੀ ਦੇਖੀ ਪੱਧਰ ਪੁੱਧਰ ਬਾਹਲੀ ਆ ਨਾ ਬੱਚੀ।
ਖੜਨੀ ਜਮਾ ਘੋੜੀਆਂ ਵਰਗੇ ਦੇਖੀ, ਜਮਾ ਪੱਧਰ ਖੜੀ ਆ ਡਾਕਟਰ।
ਲੈ ਕਿਆ ਬਾਤ ਆ, ਕੁਆਲਿਟੀ ਆ ਯਾਰ, ਆਪ ਬੋਲਦੀ ਆ ਕੁਆਲਿਟੀ।
ਲੈ ਸਨੱਖ ਪੁਣਾ ਦਾ ਬਾਹਲਾ ਬੱਸੀ ਡਾਕਟਰ ਦੇਖਾਂ। ਬਾਕੀ ਊਂ ਪਲੀ ਵੀ ਹੈਗੀ, ਖਿੱਚ ਤੂੰ ਕਰਦੀ ਇਹਦੇ,
ਕਿਆ ਬਾਤ, ਬਿਊਟੀ ਬਾਹਲੀ ਆ ਯਾਰ ਬੱਚੇ ਤੇ। ਹਾਂ ਬਈ ਜਾਨ ਵਾਲੀ ਆ, ਟੀਕਾ ਕਰਮ ਵਾਲੀ ਨੇ ਜਮਾਂ ਲੈਣ ਦੇ ਕਾਬਲ ਆ, ਹੀਟ ਚ ਆਉਣ ਦੀ ਦੇਰੀ ਆ।
ਜਮਾ ਟੀਕੇ ਦੇ ਕਾਬਲਾ ਡਾਕਟਰ।
ਮੁੱਲ ਜਾਇਜ਼ ਹੋਣਗੇ ਬਾਈ?
ਮੁੱਲ ਜਮਾਂ ਜਾਇਜ਼ ਹੋਣਗੇ ਡਾਕਟਰ।
ਠੀਕ ਆ ਬਾਈ।
ਮੁੱਲ ਤਾਂ ਆਪਾਂ ਉਹ ਕਰਨੀ ਨਹੀਂ ਡਾਕਟਰ, ਆਪਣਾ ਮਾਲ ਨਾਲ ਦੀ ਨਾਲ ਹੀ ਬਾਈ ਸੇਲ ਹੋ ਜਾਂਦਾ।
ਸਹੀ ਗੱਲ ਆ ਬਾਈ। ਪ੍ਰਿੰਟ
ਮੁੱਲ ਕੰਨੋਂ ਤਾਂ ਆਪਾਂ ਨੂੰ ਗਾਹਕ ਵੀ ਨਹੀਂ ਬਾਈ ਉਹ ਕਰਦੇ। ਕਹਿੰਦੇ ਤੁਹਾਡਾ ਮੁੱਲ ਜਮਾਂ ਜਾਇਜ਼ ਹੁੰਦਾ।
ਬਾਈ ਚੰਗੀ ਚੀਜ਼ ਆ ਤਾਂ ਮੁੱਲ ਕੋਈ ਬਾਹਲਾ ਨਹੀਂ ਹੁੰਦਾ ਚੰਗੀ ਚੀਜ਼ ਦਾ, ਹਨਾ? ਮਾੜੀ ਚੀਜ਼ ਦੇ ਮੁੱਲ ਦਾ ਚੱਕਰ ਹੋ ਜਾਂਦਾ ਗਾ। ਆਹ ਬੱਚਾ ਆ ਗਿਆ, ਇਹਨੂੰ ਕ੍ਰੋਸ ਕਹਿੰਦੇ ਥੋੜੀ ਜਿਹੀ।
ਹਾਂ, ਇਹ ਥੋੜੀ ਜਿਹੀ ਹੈਗੀ ਆ ਡਾਕਟਰ ਕ੍ਰੋਸ।
ਠੀਕ ਆ ਬਾਈ।
ਹਾਂ, ਬਾਕੀ ਇਹ ਵੀ ਖੀਰੀ ਆ ਦੰਦੋਂ ਜਮਾਂ।
ਖੀਰੀ ਆ ਦੰਦੋਂ, ਠੀਕ ਆ। ਟੀਕੇ ਦੇ ਕਾਬਲ ਜੀ।
ਟੀਕੇ ਦੇ ਕਾਬਲ ਆ ਤੇ ਕੱਚੀ ਖੀਰੀ ਆ ਜਮਾਂ।
ਬਾਈ। ਥਣ ਦਿਖਾ ਦੇ।
ਥਣ ਵੀ ਦਿਖਾ ਦਿਓ, ਚਾਰ ਹੀ ਥਣ ਆ ਗਏ।
ਝੋਲੀ ਦੇਖੋ ਬਾਈ ਨੇੜੇ ਤੋਂ। ਲੈ, ਕਿਆ ਬਾਤ ਆ, ਚਾਰ ਥਣ, ਕਿਆ ਬਾਤ ਆ ਬਾਈ। ਖੋਲ ਦੇ।
ਬਾਕੀ ਪਲੀ ਵੀ ਬੱਸੀ ਇਹ ਵੀ ਬਹੁਤ ਆ ਡਾਕਟਰ, ਉਹ ਬੱਸੀ ਵਾਂਗੂ।
ਪਲੀ ਵੀ ਫੁੱਲ ਆ।
ਤੋਰਾ ਤੂਰਾ ਪੂਰਾ ਵਧੀਆ ਇਹਦਾ ਵੀ।
ਲੈ ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਬਹੁਤ ਚੰਗਾ ਬੱਚਾ ਹਨਾ ਵੀ। ਬਾਕੀ ਐਂ
ਜਿਹੜੀ ਚੀਜ਼ ਹੋਊਗੀ ਡਾਕਟਰ, ਉਹ ਆਪਾਂ ਦੱਸ ਕੇ ਦੇਵਾਂਗੇ ਵੀਡੀਓ ਦੇ ਵਿੱਚ।
ਹਾਂ, ਇਹਨਾਂ ਦੀ ਖਾਸੀਅਤ ਹੈ ਫੈਂਟ ਫੂੰਟ ਬਹੁਤ ਹੁੰਦੀ ਇਹਨਾਂ ਦੀ।
ਹਾਂ ਹਾਂ, ਬਾਕੀ ਹੁਣ ਨਾ ਇਹੋ ਜਿਹੀਆਂ ਬੱਸੀਆਂ ਡਾਕਟਰ ਹੁਣ ਗਰਮੀ 'ਚ ਚੱਲਦੀਆਂ। ਸੀਮਨ ਦੇ ਨੇੜੇ ਹੀ ਆ ਬਸ ਇਹ।
ਸਹੀ ਗੱਲ ਆ।
10-20 ਦਿਨਾਂ ਦੇ ਵਿੱਚ ਇਹਨੇ ਸੀਮਨ ਲੈ ਲੈਣਾ ਬੱਸੀ ਨੇ।
ਲੈਣਾ ਬਾਈ, ਲੈ ਲੈਣਾ। ਖੜਨੀ ਖੁੜਨੀ
ਬਾਕੀ ਖੜਨੀ ਖੁੜਨੀ ਇਹਦੀ ਵੀ ਜਮਾਂ ਪੱਧਰ ਹੈਗੀ।
ਸਹੀ ਗੱਲ ਆ ਬਾਈ।
ਤੇ ਬਾਕੀ ਪਲੀ ਵੀ ਬੱਸੀ ਆ ਪੂਰੀ।
ਪਲੀ ਵੀ ਬੱਚੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਕਿਸੇ ਪਾਸੋਂ ਕੋਈ ਘਾਟ ਨਹੀਂ। ਕੁਆਲਿਟੀ ਇੱਕ ਨੰਬਰ ਆ ਹਨਾ।
ਇੱਕ ਨੰਬਰ ਕੁਆਲਿਟੀ ਹੈ ਡਾਕਟਰ, ਸਾਰੇ ਬੱਚੇ ਅੱਜ ਆਪਣੇ ਪੂਰੇ ਟੌਪ ਦੇ ਬੱਚੇ ਆਏ ਆ।
ਇੱਕ ਦੂਜੇ ਤੋਂ ਵੱਧ ਕੇ ਆ ਬਾਈ।
ਹਾਂ ਹਾਂ।
ਨਗ ਸੀ ਭਰਾ ਕੋਲੇ 10 ਬਾਈ, ਦਸ ਹੀ ਦਿਖਾਤੇ। ਜਿਵੇਂ ਆ ਸੱਤ ਨਗਾਂ ਤੇ ਬਾਈ ਨੇ ਆਫਰ ਲਾਈ ਆ, 100 ਕਿਲੋਮੀਟਰ ਦਾ ਜਿਹੜਾ ਕਿਰਾਇਆ ਫ੍ਰੀ ਹੋ ਜਾਣਾਗਾ ਜੇ ਕੋਈ ਆ ਸੱਤੇ ਨਗ ਬਾਈ ਇਕੱਠੇ ਲਊਗਾ। ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਇਕੱਠੇ ਲਓਗੇ ਉਹੋ ਜਿਹਾ ਮੁੱਲ ਵੀ ਬਾਈ ਕਹਿੰਦਾ ਲੈਸ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।